ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਆਪਣੇ ਸਹੁਰੇ ਪਿੰਡ ਗਏ ਹਾਂ ਮਾਣਕੇ। ਉੱਥੇ ਮੇਲਾ ਹੀ ਅੱਜ ਗੁਰਦੁਆਰਾ ਧੰਨ ਧੰਨ ਬਾਬਾ ਭਾਈ ਗੁਰਦਾਸ ਜੀ। ਇੱਥੇ ਹਰ ਸਾਲ 26 ਜੂਨ ਦਾ ਮੇਲਾ, 26-27 ਜੂਨ ਨੂੰ ਮੇਲਾ ਲੱਗਦਾ ਹਰ ਸਾਲ ਹਾਲ 'ਚ। ਤੇ ਕੱਲ੍ਹ ਵੀ 27 ਤਰੀਕ ਸੀ ਤੇ ਕੱਲ੍ਹ ਆਪਾਂ ਗਏ ਹਾਂ ਤੇ ਮੌਸਮ ਬਹੁਤ ਠੰਡਾ ਸੀ, ਨਾਲੇ ਹਵਾ ਚੱਲਣ ਡਈ ਠੰਡੀ ਠੰਡੀ।
ਪਾਤਸ਼ਾਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਧਰਤੀ ਉੱਤੋਂ ਤੁਰਿਆ ਤੇ ਛੇਵੇਂ ਨਾਨਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਪਾਵਨ ਪਵਿੱਤਰ ਚਰਨਾਂ ਅੰਦਰ ਜਾ ਕੇ ਝੁਕਿਆ।
ਦੇਖੋ ਕਿੰਨੀ ਹਵਾ ਚੱਲਣ ਡਈ ਹੈ।
ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪਿਆਰੀ ਸਾਧ ਸੰਗਤ ਜੀ ਮੱਥਾ ਟੇਕਿਆ। ਇੱਥੋਂ ਮੱਥਾ ਟੇਕ ਕੇ ਅੱਧਾ ਕਿਲੋਮੀਟਰ ਦਾ ਸਫ਼ਰ ਨੰਗੇ ਪੈਰੀਂ ਤੈਅ ਕਰਕੇ ਪੰਜਾਬੀਆਂ ਦਾ ਬਾਦਸ਼ਾਹ ਅਕਾਲੀ ਬੁਰਜ ਦਰਵਾਜ਼ੇ ਉੱਤੇ ਪਹੁੰਚਿਆ। ਮੁਸਲਮਾਨ ਉਹਨੂੰ ਧਿਆਨ ਮਾਰਿਓ, ਤੁਹਾਨੂੰ ਇੱਕ ਗੁਰਦੁਆਰਾ ਨਜ਼ਰ ਆਵੇਗਾ। ਇਹਦਾ ਨਾਂ ਹੈ ਗੁਰਦੁਆਰਾ ਅਕਾਲੀ ਬੁਰਜ ਸਾਹਿਬ। ਅਕਾਲੀ ਬੁਰਜ ਦਰਵਾਜ਼ੇ ਉੱਤੇ ਪਹੁੰਚਿਆ। ਸਾਹਮਣੇ ਦਰਵਾਜ਼ੇ ਬਾਹਰ ਪਹਿਰਾ ਦੇ ਰਿਹਾ ਸੀ।
ਉਹ ਲੱਖਾਂ ਮੱਖੀਆਂ ਦੇ ਉਜੜੀ ਘਰ ਜਾਂਦੇ, ਹੋ ਬੱਤੀ ਇੱਕਦਮ ਮੋਮ ਦੀ ਜਗਦੀ ਏ, ਸ਼ੱਕ ਖੂਨ ਸ਼ਹੀਦਾਂ ਦਾ ਨੁੱਚੜ ਜਾਂਦਾ। ਹੋ ਮਹਿੰਦੀ ਹੋਰ ਨਾ ਦੇ ਹੱਥਾਂ ਤੇ ਲੱਗਦੀ ਏ। ਹੋ ਜਿਨ੍ਹਾਂ ਨੂੰ ਹੈ ਇਸ਼ਕ ਪਿਆਰਾ ਤੇ ਉਹ ਕਲੀ ਪ੍ਰੇਮ ਦੀ ਲੰਘਦਾ, ਹੋ ਪਰਵਾਨੇ ਗੁਰਨ ਸ਼ਮਾ ਤੇ, ਤੇ ਉਹ ਮੌਤ ਹਮੇਸ਼ਾ ਮੰਗਦੇ। ਹੋ ਇਸ਼ਕ ਜਿਨ੍ਹਾਂ ਦਾ ਝੱਗਾ ਤੇ ਬੇਲੀਆਂ ਨੂੰ, ਉਹ ਨੀ ਵੇਖਦੇ ਤਖਤ ਹਜ਼ਾਰੇ।
ਵੱਲ।
ਜਿਨ੍ਹਾਂ ਨੇ ਜੰਗ ਕਰਨੀ, ਨਾ ਤੇ ਉਹ ਸਿਰ ਵੱਲ ਵੇਂਹਦੇ ਤੇ ਨਾ ਪੱਗ ਵੱਲ ਵੇਂਹਦੇ। ਸਾਡੇ ਵਾਲੇ ਪਤਾ ਕੀ ਕਹਿੰਦੇ, ਜੇ ਕਿਸੇ ਦੀ ਪੱਗ ਲੱਥਦੀ ਹੈ, ਵੀਡੀਓ ਜ਼ਰੂਰ ਬਣਾ ਲੈਂਦੇ ਆ। ਗਾਂਹ ਵੀ ਹੁੰਦੇ ਕਹਿੰਦੇ।
ਇਹਨਾਂ ਨੂੰ ਸਾਂਭ ਕੇ ਰੱਖੋ। ਆਹ ਕਿਹੜੀ ਭੈਣ ਹੈ ਜਿਹਦੀ ਇਹ ਬੱਚੀ ਹੈ, ਇਹਨੂੰ ਲੈ ਕੇ ਜਾਵੇ। ਇਹ ਅਨਮੋਲ ਗਹਿਣਾ, ਇਹਨਾਂ ਦੀ ਕੋਈ ਕੀਮਤ ਨਹੀਂ ਜੇ। ਉਹਨਾਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਦੇ ਘਰ ਧੀ ਵੀ ਨਹੀਂ ਹੈ। ਪੁੱਤ ਤੇ ਦੂਰ ਦੀ ਗੱਲ ਹੈ, ਧੀ ਨੂੰ ਵੀ ਤਰਸਦੇ ਨੇ। ਉਹਨਾਂ ਨੂੰ ਪੁੱਛ ਕੇ ਵੇਖੋ ਵੀ ਇਹਨਾਂ ਦੀ ਕੀਮਤ ਕੀ ਹੈ। ਪੁੱਤ ਬਹਿ ਜਾ, ਕੋਈ ਨਹੀਂ, ਘਬਰਾਣਾ, ਆਪੇ ਆ ਜਾਣਾ। ਨਾ ਆਉਣਗੇ ਤਾਂ ਕੋਈ ਗੱਲ ਨਹੀਂ, ਬਾਬੇ ਨਾਨਕ ਦੀ ਕਿਰਪਾ। ਧੀਆਂ ਤੇ ਭਾਗਾਂ ਨਾਲ ਮਿਲਦੀਆਂ। ਅਸਲ ਵਿੱਚ ਹਰ ਸਰਦਾਰ ਦੇ ਘਰ, ਇੱਕ ਬੰਦੇ ਦੇ ਘਰ।
ਰੋਤ ਹੀ ਹੈ ਸੂਰਾ। ਆਤ ਬਦਲਾ ਸਗਲ ਵਸਤਾ।
2100 ਰੁਪਇਆ। ਗੁਰੂ ਸੁਖਵਿੰਦਰ ਸਿੰਘ ਜੀ ਅੰਮ੍ਰਿਤਸਰ 100 ਰੁਪਇਆ, 1000 ਰੁਪਇਆ। ਜਸਕਰਨ ਸਿੰਘ ਖੰਨਾ ਗੁਰਜੀਤ ਸਿੰਘ ਗੋਗੀ।